ਝੁਲਸਣਾ ਕੀ ਹੁੰਦਾ?
ਲੈ ਜੱਟੂ ਬਾਈ, ਤੂੰ ਆਪ ਹੀ ਤਾਂ ਕਹਿਣਾ ਹੁੰਦਾ ਵੀ ਦੁੱਧ ਛਕੀ ਦਾ ਹੁੰਦਾ ਤੇ ਸ਼ਰਾਬ ਝੁਲਸੀ ਦੀ ਹੁੰਦੀ ਆ। ਲੈ
ਸਾਲਿਓ ਮੇਰੀ ਦਾਰੂ ਪਰਖਦੇ ਹੋ ਯਾਰ ਤੁਸੀਂ। ਤੁਸੀਂ ਬੜੀ ਗਾਹਾਂ ਮੈਨੂੰ ਬੱਕਰੇ ਨਾਲ ਪਿਆਤੀ ਯਾਰ। ਮੈਂ ਉੱਠ।
ਜੀਜੇ ਹੁਣੇ ਤਾਂ ਆਇਆ ਸੀ, ਮੈਂ ਨਹੀਂ ਮੈਂ ਨਹੀਂ ਜਾਣ ਦਿੰਦਾ।
ਉਹ ਪਿਆਰ ਹੈ ਸਾਲਿਆ, ਮੈਂ ਤਾਂ ਅੰਦਰ ਜਾਣ ਦੀ ਗੱਲ ਕਰਦਾ ਯਾਰ। ਦੇਖੋ ਬਈ, ਜਾਂ ਤਾਂ ਮੈਂ ਉੱਠ ਕੇ ਜਾਂਦਾ ਜਾਂ ਇਹਨੂੰ ਕਹੋ ਵਗ ਜੇ ਯਾਰ।
ਲੈ ਮੈਂ ਵਗ ਜਾਣਾ, ਮੈਂ ਕਿਤਰੇ ਚੁੰਡੀਆਂ ਵੜਤੀਆਂ ਚੀਜ਼ਾਂ, ਮੈਂ ਤਾਂ ਉਹ ਵੀ ਜਾ ਕੇ ਕਬੂਤਰਾਂ ਨੂੰ ਦਾਣਾ ਪਾਉਣਾ ਵਾ। ਆਇਆ ਸਰਦਾਰੋ।
ਲੈ ਭਰੋਈ ਨੂੰ ਕਦੇ ਝੁਲਸਲਾ ਦੱਸਦਾ, ਕਦੇ ਚੁੰਡੀਆਂ ਵੜਦਾ ਕਹਿੰਦਾ ਤੇ ਕਬੂਤਰਾਂ ਨੂੰ ਸਰਦਾਰੋ। ਹੁਣ ਤਾਂ ਇਹਨੂੰ ਜਮੀ ਨਹੀਂ ਲੈ ਕੇ ਆਉਣਾ ਯਾਰ।
ਉਹ ਮੈਂ ਤਾਂ ਉਹੀ ਨਹੀਂ ਆਉਣਾ ਹੈਗਾ, ਮੈਂ ਤੇ ਬਾਪੂ ਘਰ ਦਾ ਖਿਆਲ ਰੱਖਾਂਗੇ। ਕਿਉਂ ਬਾਪੂ ਸਿੰਘ ਜੀ?
ਨਾ, ਬਾਪੂ ਨੂੰ ਤਾਂ ਅਸੀਂ ਨਾਲ ਹੀ ਲੈ ਕੇ ਜਾਣਾ।
ਉਹ ਅੱਛਾ, ਫਿਰ ਮੈਨੂੰ ਤਾਂ ਇਕੱਲੇ ਨੂੰ ਘਰੇ ਡਰ ਲੱਗੂਗਾ।
ਲੈ ਤੂੰ ਬੀਬੀ ਨੂੰ ਬੁਲਾ ਲਈ, ਦੋਏ ਮਾਂ ਪੁੱਤ ਬੈਠ ਕੇ ਗੱਲਾਂ ਕਰਿਓ ਰੱਜ ਕੇ।
ਉਹ ਅੱਛਾ ਜੀ, ਕਿਉਂ ਬੀਬੀ, ਇਹ ਗੱਲ ਵੀ ਠੀਕ ਆ।
ਉਹ ਗਿਰਧਾਰੀ।
ਹਾਂ ਬਾਪੂ।
ਆ ਇੱਥੇ ਕੀ ਕਰੀ ਜਾਂਦਾ?
ਉਹ ਆ ਜੀਜੇ ਦਾ ਬਿਸਤਰਾ ਲਾਉਣਾ, ਕਹਿੰਦਾ ਮੈਂ ਕੋਠੇ ਤੇ ਬਹਿਣਾ ਨਹੀਂ।
ਗੱਲ ਸੁਣ, ਤੂੰ ਕਿਤੇ ਆਪਦੇ ਜੀਜੇ ਦੀ ਗੱਲ ਦਾ ਗੁੱਸਾ ਤਾਂ ਨਹੀਂ ਕਰ ਗਿਆ?
ਕਿਹੜੀ ਗੱਲ ਦਾ?
ਓਏ ਉਹੀ ਵੀ ਉਹ ਤੈਨੂੰ ਵਿਆਹ ਤੇ ਜਾਣ ਤੋਂ ਮਨਾ ਕਰ ਗਿਆ।
ਉਹ ਲੈ ਓਏ, ਉਹਦੇ ਚ ਕੀ ਗੱਲ ਤਾਂ ਬਾਪੂ, ਉਹ ਮੇਰੇ ਕੰਮ ਹੀ ਗਲੋਟਿਆ, ਜਿੱਥੇ ਜਾਣਾ ਉੱਥੇ ਤਾਂ ਪੰਗਾ ਖੜਾ ਕਰ ਦੇਣਾ।
ਓ ਨਾ ਨਾ ਨਾ, ਲੈ ਮੇਰਾ ਪੁੱਤਾਂ ਜਿਹੜੀ ਗੱਲ ਕਰਦਾ ਜਮਾਂ ਸਹੀ ਕਰਦਾ। ਉਹ ਵੱਡੇ ਦਿਮਾਗ ਵਾਲਿਆਂ ਦੇ ਤੇਰੀ ਗੱਲ ਪੱਲੇ ਨਹੀਂ ਪੈਂਦੀ।
ਲੈ ਬਾਪੂ, ਉਹ ਤੂੰ ਵੀ ਬੀਬੀ ਵਾਂਗੂ ਬੜੀਆਂ ਬੜੀਆਂ ਛੱਡਣ ਲੱਗ ਗਿਆ। ਜਾ ਕੇ ਪੈ ਜਾ, ਮੇਰੇ ਦਿਮਾਗ 'ਚ ਕੁਝ ਨਹੀਂ ਹੈਗਾ, ਗੁੱਸਾ ਕਰ ਗਿਆ ਨਾਲੇ ਕੁਛ ਹੋਰ। ਹੂੰ। ਜਦੋਂ ਮੇਰਾ ਵਿਆਹ ਹੋਇਆ ਨਾ, ਮੈਂ ਤਾਂ ਦੂਰ ਨੇੜੇ ਦੇ ਸਾਰੇ ਰਿਸ਼ਤੇਦਾਰ ਸੱਦੂ, ਜਿਹੜੇ ਸਾਲੇ ਨਹੀਂ ਬੋਲਦੇ ਨਾ ਮੇਰੇ ਨਾਲ ਉਹ ਵੀ ਸੱਦੂ, ਵੀ ਆ ਜਾਓ ਗਿਰਧਾਰੀ ਦਾ ਵਿਆਹ ਹੈ। ਹੋ ਹੀ ਜਾਊਗਾ ਇੱਕ ਦਿਨ। ਜੀਜਾ ਆ ਜਾ।
ਲੈ ਜੇ ਮਾੜੀਆਂ ਕਰਤੂਤਾਂ ਨਾ ਕਰਦਾ ਹੁੰਦਾ ਤਾਂ ਅੱਜ ਗੱਡੇ 'ਚ ਨਾਲ ਬੈਠਾ ਹੁੰਦਾ।
ਹੂੰ, ਘਰ ਦੀ ਨਿਗਰਾਨੀ ਲਈ ਘਰੇ ਕੋਈ ਸਿਆਣਾ ਬੰਦਾ ਵੀ ਚਾਹੀਦਾ। ਪਸ਼ੂਆਂ ਨੂੰ ਕੱਖ ਕੰਡਾ ਕੌਣ ਪਾਊ? ਚੱਲ ਚੱਲ ਵਗ ਜਾ।
ਹਾਂ, ਉਹ ਜਾ ਤੂੰ।
ਬੇਦੋਰਾ ਆ ਜਾ, ਬਾਰਾਂ ਡੀਟੀ ਖੇਡੀਏ।
ਨਾ ਭਾਈ, ਰੱਜੇ ਤੇ ਆਏ ਤੇਰੀ ਬਾਰਾਂ ਡੀਟੀ ਤੋਂ, ਮੈਨੂੰ ਸਭ ਪਤਾ, ਤੂੰ ਬੰਦੇ ਅੰਦਰ ਲਿਜਾ ਕੇ ਉਹਨਾਂ ਨਾਲ ਗੰਦੀਆਂ ਗੱਲਾਂ ਕਰਦੀਆਂ। ਹਾਂ ਮਾਰ ਜਿੱਥੇ ਮਰਜ਼ੀ ਲੈ, ਬਾਰਾਂ ਬੁਰਾ ਡੀਟੀ ਨਹੀਂ ਖੇਡਣੀ ਮੈਂ।
ਮੈਂ ਕੰਨ ਤੇ ਮਾਰਨੀ ਤੇਰੇ।
ਹਾਂ
ਆਪਾਂ ਖੇਡੀ ਤਾਂ
ਨਾ ਦਿਓਰ ਭਾਬੀ ਖੇਡਾਂਗੇ।
ਠੀਕ ਹੈ ਭਰਜਾਈ, ਜਿਵੇਂ ਤੂੰ ਕਹੇ।
ਇਹ ਆ ਚੱਕ ਡੁੱਕਤੀ ਉਹ ਕਿਵੇਂ ਕਰਦਾਰੀ ਨਾ ਹੁਣ ਗਲੀਆਂ ਕੱਚਦਾ ਰਹੇਗਾ, ਘਰ ਘਰ ਵਸਾਲਾ।
ਆ ਚਕਾਤਾ।
ਉਹ ਤੂੰ ਬਸਿਆ ਹੋਇਆ ਨਾ ਜਾਣ ਲਈ, ਤੇਰੀ ਘਰ ਵਾਲੀ ਮੈਨੂੰ ਕਹਿੰਦੀ ਸੀ ਆ ਜਾ ਬਾਰਾਂ ਡੀਟੀ ਖੇਡੀਏ।
ਮੈਂ ਤੈਨੂੰ ਮਾਰ ਦੂੰ ਕਰਦਾਰੀ।
ਮੈਂ ਕਿਹੜਾ ਖੇਡਣ ਲੱਗ ਗਿਆ, ਮਾਰ ਤਾਂ ਉਹਨੂੰ ਜਿਹੜਾ ਘਰੇ ਬਾਜੀ ਲਾਈ ਜਾਂਦਾ। ਗਾਲ ਨਹੀਂ ਕੱਢੀ ਦੀ ਹੈਗੀ, ਪਿੰਡ ਦੀ ਧੀ ਭੈਣ ਸਭ ਦੀ ਸਾਂਝੀ ਹੁੰਦੀ ਆ, ਘਰ ਵਾਲੀ ਹੁੰਦੀ ਆ ਇਕੱਲੇ ਦੀ। ਜਾ ਕੇ ਉਹਨੂੰ ਸਾਂਭ, ਨਾਲੇ ਜੇ ਬਾਰਾਂ ਡੀਟੀ ਨਹੀਂ ਖੇਡਣੀ ਆਉਂਦੀ ਅੱਡਾ ਖੱਡਾ ਖੇਡ ਲਿਆ ਕਰ।
ਗੱਲ ਤਾਂ ਸਿਆਣੀ ਕਰ ਗਿਆ ਗਿਰਧਾਰੀ। ਉਹ ਹੁਣ ਕੀ ਬਣੂ ਜੀਤਿਆ?
ਬਣਨਾ ਕੀ ਆ ਤਾਇਆ, ਹੁਣ ਤੋਦੀ ਨੇ ਘਰ ਥੋੜੀ ਜਾਣਾ, ਸਿੱਧਾ ਖੇਤ ਜਾਊ। ਨਾਲੇ ਜਿਹੜੇ ਉਸਤਾਦ ਨੂੰ ਪੜਾਉਣਾ ਨਹੀਂ ਨਾ ਆਉਂਦਾ, ਉਹ ਜਵਾਕਾਂ ਨੂੰ ਕੁੱਟਦਾ ਨਹੀਂ ਹੁੰਦਾ।
ਉਹ ਚੁੱਲ੍ਹੇ ਅੱਗ ਨਾ ਕੜੇ ਦੇ ਵਿੱਚ ਪਾਣੀ, ਉਹ ਛੜਿਆਂ ਦੀ ਜੂਨ ਬੁਰੀ, ਉਹ ਛੜਿਆਂ ਦੀ ਜੂਨ ਬੁਰੀ। ਹਾਏ ਓਏ ਹੋਏ ਮਚਕਾ ਬਈ, ਅੱਗ ਮਚਾਉਣੀ ਵੀ ਰੱਬ ਨੂੰ ਪ੍ਰਗਟ ਕਰਨ ਵਾਲੀ ਉਹ ਗੱਲ ਆ। ਹਲੇ ਰੋਟੀ ਲਾਉਣ ਵੇਲੇ ਪਤਾ ਨਹੀਂ ਕੀ ਹੋਊ।
ਗਿਰਧਾਰੀ, ਰੋਟੀ ਲੈ ਕੇ ਆਈ ਆ ਤੇਰੇ ਲਈ।
ਹਾਂ
ਮੈਨੂੰ ਪਤਾ ਸੀ ਤੇਥੋਂ ਲਾ ਨਹੀਂ ਹੋਣੀ।
ਹਾਏ ਹਾਏ, ਨਾ ਕਹਿ ਧਰਮ ਨਾਲ, ਮੇਰਾ ਤਾਂ ਕਾਲਜਾ ਜਿਹਾ ਥੱਲੇ ਨੂੰ ਜਾਈ ਜਾਂਦਾ।
ਦਾਲ ਤੇ ਭੁੰਨੇ ਹੋਏ ਆਲੂ ਲੈ ਕੇ ਆਈ ਆ।
ਲਿਆ ਫਿਰ ਫੜਾ, ਬੈਠ ਛੇਤੀ, ਬੈਠ ਬੈਠ ਬੈਠ। ਓਏ ਹੋਏ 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 ਹੋਏ,
ਦੇਖੀ ਕਿਤੇ ਮੈਨੂੰ ਨਾ ਖਾ ਜੀ।
ਲੈ ਭੁੱਖਾ ਵਾ ਹਲਕਿਆ ਥੋੜੀ ਆ, ਤੂੰ ਵੀ ਖਾ।
ਨਹੀਂ ਨਹੀਂ, ਤੂੰ ਖਾ, ਮੈਂ ਤਾਂ ਤੈਨੂੰ ਖਾਂਦੇ ਨੂੰ ਦੇਖ ਕੇ ਰੱਜੂ।
ਓਏ ਐ ਥੋੜੀ ਭੁੱਖ ਮਿਟਦੀ ਆ ਕਮਲੀਏ,
ਹੋਰ ਕਿਵੇਂ ਭੁੱਖ ਮਿਟਦੀ ਹੈ?
ਐ ਪਿਆਰ ਨਾਲ। ਰੱਬ ਤਾਂ ਨਾਲ ਦੀ ਬੀਚ ਹੀ ਵਸਦਾ ਸੀ, ਮੈਂ ਉਹ ਯਾਰ ਪਤਾਲ ਲੱਭੀ ਗਿਆ।
ਬੜਾ ਹੀ ਭਲਾ ਮਾਨਸ ਹੈ ਤੂੰ ਵੇ, ਤੈਨੂੰ ਤੇ ਪਤਾ ਹੀ ਨਹੀਂ, ਜਦ ਤੂੰ ਮੇਰੀ ਲਵੇਂ ਦੀ ਲੰਘਦਾ ਹੈ, ਮੈਂ ਦੀਵੇ ਵਾਂਗੂ ਜਗਣ ਲੱਗ ਜਾਂਦੀ ਆ।
ਹਾਏ, ਪਹਿਲਾਂ ਕਦੇ ਦੱਸਿਆ ਨਹੀਂ, ਇਹੋ ਜਿਹੀਆਂ ਗੱਲਾਂ ਲੁਕੋ ਕੇ ਨਹੀਂ ਰੱਖੀਦੀਆਂ।
ਜਿੰਨਾ ਅੱਜ ਇਸ ਬੁਰਕੀ ਨਾਲ ਰੱਜ ਆਇਆ, ਅੱਜ ਤੱਕ ਕਦੇ ਨਹੀਂ ਆਇਆ।
ਹਾਏ ਹਾਏ, ਅੱਛਾ ਲੈ ਇੱਕ ਹੋਰ ਖਾ।
ਹੋ ਤੇਰਾ ਬਈ ਬੇੜਾ ਤੇਰਾ, ਹਾਏ ਨੀ ਮੈਂ ਮਰ
ਹਾਂ
ਭੂਆ,
ਜਾ, ਤੇ ਮੈਂ ਕੁੜੀ ਨੂੰ ਬੁਰਕੀਆਂ ਖਵਾ ਖਵਾ ਕੇ ਭਰਮਾ ਲਿਆ।
ਭੂਆ, ਭੂਆ ਤੁਸੀਂ, ਭੂਆ,
ਹਾਏ ਨੀ ਛੱਡ ਦੇ ਤੂੰ ਮੈਨੂੰ, ਜੁੱਤੀ ਖਾਏਗਾ ਤੂੰ ਮੈਥੋਂ।
ਕੀ ਪਾੜਦੀ ਸਿਰ ਨਾਲੇ ਕੋ ਸੁਰ ਬੁਰਕੀਆਂ ਖਵਾਈ ਆ ਕੁੜੀ ਨੂੰ।
ਭੂਆ, ਭੂਆ ਤੁਸੀਂ ਮੇਰੀ ਗੱਲ ਸੁਣੋ, ਮੈਂ ਆਪਣੀ ਮਰਜ਼ੀ ਨਾਲ ਆਈ ਹਾਂ ਤੇ ਆਪਣੀ ਮਰਜ਼ੀ ਨਾਲ ਬੁਰਕੀ ਖਾਧੀ ਹੈ।
ਨੀ ਤੈਨੂੰ ਨਹੀਂ ਪਤਾ, ਇਹੋ ਜਿਹੇ ਬੰਦੇ ਬੜੇ ਚਾਲੂ ਹੁੰਦੇ ਆ।
ਮੈਨੂੰ ਸਭ ਪਤਾ।